ਕਹਿੰਦੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਪਰ ਸੰਧੂ ਵਰਗੇ ਖਾਸ ਲੋਕਾਂ ਨੂੰ ਕਿਉਂ ਚੁਣਨਾ ਪਿਆ?
ਤੇ ਜੇ ਲੋਕ ਕਹਿੰਦੇ ਆ ਤੇ ਹਰਮੀਤ ਸਿੰਘ ਸੰਧੂ ਵੀ ਵਿਲਿੰਗ ਹੋ ਗਿਆ ਵੀ ਮੈਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਦਾ, ਤੇ ਇਹਦੇ 'ਚ ਤਾਂ ਕੋਈ ਏਡਾ ਵੱਡਾ ਮੈਟਰ ਨਹੀਂਗਾ, ਏਡੀ ਵੱਡੀ ਗੱਲ ਨਹੀਂਗੀ।
ਜੀ।
ਜੇ ਲੋਕ ਕਹਿਣ, ਆਮ ਆਦਮੀ ਪਾਰਟੀ ਦੇ ਚੱਲਦੀ ਲੋਕਾਂ ਦੇ ਕਹਿਣ ਤੇ ਆ।
ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸੈਟਿੰਗ ਸੀ, ਕਾਂਗਰਸ ਦੀ ਸਟੇਟਮੈਂਟ ਜਿਹੜੀ ਉਸ ਨੂੰ ਲੈ ਡੁੱਬੀ, ਇਹ ਇੰਡੀਆ ਅਲਾਈਅੰਸ ਦੇ ਇੱਕ ਪਾਰਟ ਸੀਗਾ ਕਿ ਇਹ ਸੀਟ ਆਮ ਆਦਮੀ ਪਾਰਟੀ ਨੂੰ ਦਵਾਈ ਜਾ ਸਕਦੀ।
ਤੇ ਜਿਹੜਾ ਬੰਦਾ ਇੱਕ ਵੱਡਾ ਲੀਡਰ ਹੋਵੇ, ਉਹ ਕਿਹੜੀ ਗੱਲ ਤੋਂ ਦੂਜੀ ਪਾਰਟੀ ਦੇ ਲੀਡਰ ਦੀ ਮਦਦ ਕਰੂਗਾ? ਇਹ ਤੇ ਕੁਦਰਤੀ ਗੱਲਾਂ ਆ।
ਕੀ ਤੁਹਾਨੂੰ ਇਸ ਗੱਲ ਦਾ ਫਾਇਦਾ ਹੋਇਆ?
ਜਿਹੜੀ ਕਾਂਗਰਸ ਦੀ ਵੋਟ ਉਹ ਡਿਵਾਈਡ ਹੋ ਕੇ ਦੂਜਿਆਂ 'ਚ ਵੀ ਡਿਵਾਈਡ ਹੋਈ ਆ, ਉਹ ਭਾਵੇਂ ਵਾਰਸ ਪੰਜਾਬ ਦੇ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਬੀਜੇਪੀ ਆ।
ਠੀਕ ਹੈ। ਦੋ ਵਾਅਦਾ ਸੀਗਾ 1000 ਰੁਪਇਆ ਪ੍ਰਤੀ ਮਹੀਨਾ, ਫਿਰ ਉਸ ਨੂੰ ਵਧਾ ਕੇ 1100 ਕੀਤਾ ਗਿਆ। ਕੀ ਉਸ ਵਾਅਦੇ ਨੂੰ ਵਫਾ ਨਾ ਕਰਨ ਬਦਲੇ ਵੀ ਵੋਟ ਘਟੀ ਹੈ ਜਾਂ ਉਸ ਗੱਲ ਦਾ ਕੋਈ ਅਸਰ ਨਹੀਂ ਹੋਇਆ?
ਤੇ 5 ਸਾਲਾਂ ਦੇ ਵਿੱਚ ਜਿੰਨੀਆਂ ਗਰੰਟੀਆਂ ਸੀ ਤਕਰੀਬਨ ਪੂਰੀਆਂ ਕੀਤੀਆਂ, 1000 ਰੁਪਏ ਵਾਲੀ ਗਰੰਟੀ ਨੂੰ ਛੱਡ ਕੇ ਕੱਲੀ। ਇਹ ਜਿਹੜੀ ਸੁਗਾਤ ਆ, ਇਹ ਜਿਹੜਾ ਉਹਨਾਂ ਦਾ ਬਣਦਾ ਹੱਕ ਆ, ਇਹ ਭੈਣਾਂ ਨੂੰ ਜ਼ਰੂਰ ਦਿਆਂਗੇ।
ਭੁੱਲਰ ਸਾਹਿਬ, ਮੰਨਦੇ ਹੋ ਕਿ ਜਿਹੜੀ ਇਹ ਜਿੱਤ ਜਿਹੜੀ ਆ ਉਨੀ ਮਿੱਠੀ ਨਹੀਂ ਜਿਹੜੀ ਕਸ਼ਮੀਰ ਸਿੰਘ ਸੋਹਲ ਹੋਰਾਂ ਵਾਲੀ ਜਿੱਤ ਸੀ 2022 ਦੀ, ਕਿਉਂਕਿ 8-10 ਹਜ਼ਾਰ ਵੋਟ ਘਟੀ ਹੈ ਜੀ?
ਕਿਸਾਨਾਂ ਨੂੰ ਖੇਤਾਂ ਦੇ ਅੱਜ ਧਿਰਾਂ ਬਣ ਗਈਆਂ ਪੰਜ, ਤੇ ਜਿਹੜੀਆਂ ਪੰਜਾਂ ਧਿਰਾਂ ਦੇ ਵਿੱਚ ਡਿਵਾਈਡ ਹੋਈ ਆ ਵੋਟ, ਫਿਰ ਉਹ ਸਾਰੀਆਂ ਧਿਰਾਂ ਦੀ ਵੋਟ ਥੋੜੀ ਥੋੜੀ ਡਿਵਾਈਡ ਹੋ ਕੇ ਹੀ ਦੂਜਿਆਂ ਕੈਂਡੀਡੇਟਾਂ ਨੂੰ ਜਾਣੀ ਸੀ। ਸੁਖਬੀਰ ਸਿੰਘ ਬਾਦਲ ਨੇ ਜੋ ਕੀਤਾ ਉਹਦਾ ਕਰਕੇ ਅਕਾਲੀ ਦਲ ਹਾਸ਼ੀਏ ਤੇ ਆ ਗਿਆ। ਇਹ ਤੇ ਕਹਿੰਦੇ ਨਾ ਅਕਾਲੀ ਦਲ 2 ਨੰਬਰ ਤੇ ਆਇਆ, ਸਰਵਾਈਵ, ਇਹ ਸਰਵਾਈਵ ਨਹੀਂ ਹੋਇਆ, ਅਕਾਲੀ ਦਲ ਖੂੰਜੇ ਲੱਗ ਗਿਆ।
ਕਿ 2027 ਦੇ ਲਈ ਆਪਣੀ ਮੁੱਖ ਚੁਣੌਤੀ ਕਿਸ ਪਾਰਟੀ ਨੂੰ ਮੰਨ ਰਹੇ ਹੋ? ਆਮ ਆਦਮੀ ਪਾਰਟੀ ਨੇ ਤਰਨਤਾਰਨ ਬਾਈਪੋਲ ਜਿੱਤੀ ਹੈ ਔਰ ਇਸ ਜਿੱਤ ਦੀ ਖੁਸ਼ੀ ਆਮ ਆਦਮੀ ਪਾਰਟੀ ਨੂੰ ਕਿੰਨੀ ਹੈ, ਇਹ ਗੱਲ ਉਹਨਾਂ ਦੇ ਮੰਤਰੀ ਲਾਲਜੀਤ ਭੁੱਲਰ ਹੋਰਾਂ ਦੇ ਨਾਲ ਕਰਾਂਗੇ। ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ, ਕਿਉਂਕਿ ਉਹਨਾਂ ਦੀ ਇਹ ਇਲਾਕਾ ਪੈਂਦਾ ਹੈ ਔਰ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਹੈ। ਸਵਾਗਤ ਹੈ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਭੁੱਲਰ ਸਾਹਿਬ, ਇਹ ਜਿੱਤ ਆਮ ਆਦਮੀ ਪਾਰਟੀ ਦੀ ਹੈ ਜਾਂ ਹਰਮੀਤ ਸਿੰਘ ਸੰਧੂ ਦੀ ਹੈ?
ਦੇਖੋ, ਹਰਮੀਤ ਸਿੰਘ ਸੰਧੂ ਵੀ ਵਧੀਆ ਇਨਸਾਨ ਨੇ, ਉਹਨਾਂ ਦੇ ਆਪ ਦਾ ਵੀ ਪ੍ਰੇਮ ਪਿਆਰ ਆ ਲੋਕਾਂ ਨਾਲ, ਰਾਬਤਾ ਆ ਲੋਕਾਂ ਨਾਲ। ਬਾਕੀ ਜਿਹੜੀ ਇਹ ਵੱਡੀ ਜਿੱਤ ਹੋਈ ਆ, 12,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਹੋਈ ਆ, ਇਹ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀਆਂ ਪੰਜਾਬ 'ਚ ਪਾਲਿਸੀਆਂ ਬਣਾਈਆਂ ਆ, 58,000 ਤੋਂ ਵੱਧ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਆ। ਹੈਲੋ,
ਜੀ ਜੀ
58,000 ਤੋਂ ਵੱਧ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਆ, ਹਸਪੀਟਲ ਬਣਾਏ ਆ, ਹਸਪੀਟਲਾਂ 'ਚ ਡਾਕਟਰ ਪੂਰੇ ਕੀਤੇ ਆ, ਸਕੂਲ ਚੰਗੇ ਬਣਾ ਕੇ ਸਕੂਲਾਂ ਦੇ ਵਿੱਚ ਫਰਨੀਚਰ ਪੂਰਾ ਕੀਤਾ ਆ, ਸਕੂਲਾਂ 'ਚ ਟੀਚਰ ਭਰਤੀ ਕੀਤੇ ਆ, ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਵਿੱਚ ਦਿੱਤੀ ਆ।
ਜੀ।
ਫਿਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ 10 ਲੱਖ ਰੁਪਏ ਵਾਲਾ ਬੀਮਾ ਕੀਤਾ ਆ। ਲੋਕਾਂ ਦੇ ਜਿਹੜੇ ਆਬਾਦੀ ਦੇ ਵਾਲੀਆਂ ਲਾਲ ਲਕੀਰ ਦੇ ਅੰਦਰ ਜਗ੍ਹਾ ਆ, ਜਿਨ੍ਹਾਂ ਦੀ ਕਦੀ ਰਜਿਸਟਰੀ ਨਹੀਂ ਬਣੀ, ਪੁਰਾਣੀਆਂ ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਰਹੀਆਂ, ਉਹਦੀ ਸ਼ੁਰੂਆਤ ਤਰਨਤਾਰਨ ਤੋਂ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਪੂਰੇ ਪੰਜਾਬ 'ਚੋਂ ਇਹ ਰਜਿਸਟਰੀਆਂ ਜਿਹੜੀਆਂ ਉਹ ਬਣ ਗਈਆਂ। ਹੋਰ ਜਿਹੜੇ ਕਿਸਾਨਾਂ ਨੂੰ ਖੇਤਾਂ ਦੇ
ਭੁੱਲਰ ਸਾਹਿਬ, ਮੰਨਦੇ ਹੋ ਕਿ ਜਿਹੜੀ ਇਹ ਜਿੱਤ ਜਿਹੜੀ ਆ ਉਨੀ ਮਿੱਠੀ ਨਹੀਂ ਜਿਹੜੀ ਕਸ਼ਮੀਰ ਸਿੰਘ ਸੋਹਲ ਹੋਰਾਂ ਵਾਲੀ ਜਿੱਤ ਸੀ 2022 ਦੀ, ਕਿਉਂਕਿ 8-10 ਹਜ਼ਾਰ ਵੋਟ ਘਟੀ ਹੈ?
ਵੇਖੋ, ਗੱਲ ਇਹ ਆ, ਉਦੋਂ ਧਿਰਾਂ ਹੀ ਸਿਰਫ ਤਿੰਨ ਇਲੈਕਸ਼ਨ ਦੇ ਵਿੱਚ ਜਿਹੜੀਆਂ ਵੱਡੀਆਂ ਧਿਰਾਂ ਸੀ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ।
ਜੀ
ਅੱਜ ਧਿਰਾਂ ਬਣ ਗਈਆਂ ਪੰਜ, ਤੇ ਜਿਹੜੀਆਂ ਪੰਜਾਂ ਧਿਰਾਂ ਦੇ ਵਿੱਚ ਡਿਵਾਈਡ ਹੋਈ ਆ ਵੋਟ, ਫਿਰ ਉਹ ਸਾਰੀਆਂ ਧਿਰਾਂ ਦੀ ਵੋਟ ਥੋੜੀ ਥੋੜੀ ਡਿਵਾਈਡ ਹੋ ਕੇ ਹੀ ਦੂਜਿਆਂ ਕੈਂਡੀਡੇਟਾਂ ਨੂੰ ਜਾਣੀ ਸੀ। ਬਾਕੀ ਜਿਹੜੀ 12,000 ਦੀ ਲੀਡ ਆ, ਮੈਂ ਇਹ ਤੁਹਾਨੂੰ ਤਰਨਤਾਰਨ ਡਿਸਟ੍ਰਿਕਟ ਬਾਰੇ ਦੱਸ ਦਿਆਂ।
ਜੀ ਜੀ
ਸਾਡੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਪੱਟੀ, ਖੇਮਕਰਨ, ਖਡੂਰ ਸਾਹਿਬ, ਤਰਨਤਾਰਨ ਸਾਹਿਬ, ਚਾਰ ਵਿਧਾਨ ਸਭਾ ਸੀਟਾਂ ਆਉਂਦੀਆਂ। ਇਹਨਾਂ ਸੀਟਾਂ ਦੇ ਵਿੱਚ ਅਸੀਂ ਆਪ ਵੀ ਵੇਂਹਦੇ ਰਹੇ ਹਾਂ ਤੇ ਸਾਡੇ ਬਜ਼ੁਰਗ ਵੀ ਦੱਸਦੇ ਆ ਵੀ ਦੋ ਪਾਰਟੀਆਂ ਦੀਆਂ 2012 ਤੋਂ ਪਿੱਛੇ ਚੱਲ ਜਾਈਏ, ਅਕਾਲੀ ਦਲ ਤੇ ਕਾਂਗਰਸ।
ਜੀ ਜੀ
ਜੇ ਅਕਾਲੀ ਦਲ ਦੇ ਉਮੀਦਵਾਰ ਨੇ 2-3 ਸਾਲ ਲਗਾਤਾਰ ਹਲਕੇ ਦੇ ਵਿੱਚ ਨਾ ਆਉਣਾ, ਲੋਕਾਂ ਦੇ ਕੰਮ ਨਾ ਕਰਨੇ, ਲੋਕਾਂ ਦੇ ਵਧੀਕੀਆਂ ਕਰਨੀਆਂ, ਇੱਥੋਂ ਤੱਕ ਕਿ ਅਕਾਲੀ ਦਲ ਦੇ ਉਮੀਦਵਾਰਾਂ ਪਰਚੇ ਵੀ ਕਰਾਉਣੇ, ਤੇ ਲੋਕਾਂ ਨੇ ਮਨ ਬਣਾਇਆ ਹੋਣਾ ਵੀ ਐਰਕਾਂ ਅਕਾਲੀ ਦਲ ਦੇ ਉਲਟ ਕਾਂਗਰਸ ਨੂੰ ਵੋਟ ਪਾਉਣੀ, ਕਿਉਂਕਿ ਧਿਰਾਂ ਹੀ ਦੋ ਸੀ। ਤੇ ਲੋਕਾਂ ਨੇ ਕਾਂਗਰਸ ਦੇ ਉਮੀਦਵਾਰ ਨੂੰ ਵੋਟਾਂ ਦੇ ਦਿਨਾਂ 'ਚ ਵੱਡਾ ਜਲਸਾ ਵੀ ਕਰਾ ਦੇਣਾ, ਸ਼ਾਮਲ ਵੀ ਹੋ ਜਾਣਾ।
ਪਰ ਮੰਤਰੀ ਸਾਹਿਬ, ਗੱਲ ਇਹ ਹੈ ਵੀ ਅਕਾਲੀ ਦਲ ਦਾ ਉਮੀਦਵਾਰ ਤਾਂ ਉਹੀ ਸੀ ਜਿਹੜਾ ਇਸ ਵਾਰੀ ਤੁਹਾਡਾ ਉਮੀਦਵਾਰ ਸੀ, ਉਹੀ ਉਹਨਾਂ ਦਾ ਹਲਕੇ ਦਾ ਨੁਮਾਇੰਦਾ ਸੀ, ਉਹੀ ਵਿਚਰਦਾ ਸੀਗਾ।
ਨਹੀਂ, ਮੈਂ ਕੱਲੇ ਕੱਲੇ ਤਰਨਤਾਰਨ ਹਲਕੇ ਦੀ ਗੱਲ ਨਹੀਂ ਕਰਦਾ ਪਿਆ, ਮੈਂ ਚੌਂ ਸੀਟਾਂ ਦੀ ਗੱਲ ਕਰਦਾ ਪਿਆ, ਤਰਨਤਾਰਨ ਡਿਸਟ੍ਰਿਕਟ ਦੀਆਂ ਚੌਂ ਸੀਟਾਂ ਦੀ।
ਜੀ
ਤੇ ਲੋਕਾਂ ਨੇ, ਮੈਂ ਪੱਟੀ ਦੀ ਵਿੱਚੇ ਗੱਲ ਕਰਦਾ, ਖੇਮਕਰਨ ਦੀ, ਖਡੂਰ ਸਾਹਿਬ ਦੀ, ਲੋਕਾਂ ਨੇ ਕਾਂਗਰਸ 'ਚ ਸ਼ਾਮਲ ਹੋ ਜਾਣਾ, ਲੋਕਾਂ ਨੇ ਸਰੋਪਾ ਸਾਹਿਬ ਪਵਾ ਲੈਣੇ, ਤੇ ਜਦੋਂ ਵੋਟਾਂ ਵਾਲਾ ਦਿਨ ਆਉਣਾ ਨਾ, ਜੇ ਬੈਲਟ ਪੇਪਰ ਆ, ਲੋਕਾਂ ਜਾ ਕੇ ਫੇਰ ਅੰਦਰ ਤੱਕੜੀ ਤੇ ਮੋਹਰ ਲਾਉਣੀ। ਜੇ ਈਵੀਐਮ ਮਸ਼ੀਨ ਆ, ਲੋਕਾਂ ਬਟਨ ਜਾ ਕੇ ਫੇਰ ਤੱਕੜੀ ਵਾਲਾ ਨੱਪਣਾ। ਵੀ ਲੋਕੀ ਦੋ ਪਾਰਟੀਆਂ 'ਚ ਜਦੋਂ ਤੁਲਨਾ ਕਰਦੇ ਸੀ ਨਾ, ਅਕਾਲੀ ਦਲ ਤੇ ਕਾਂਗਰਸ 'ਚ, ਲੋਕਾਂ ਨੇ ਅਹਿਮੀਅਤ ਦੇਣੀ ਵੀ ਕੋਈ ਨਹੀਂ ਯਾਰ, ਜੇ ਇਹਨਾਂ ਧੱਕੇ ਵੀ ਕੀਤੇ ਕੋਈ ਗੱਲ ਨਹੀਂ, ਫਿਰ ਵੀ ਸਾਡੀ ਖੇਤਰੀ ਪਾਰਟੀ ਆ, ਸਾਡੀ ਆਪਦੀ ਪਾਰਟੀ ਆ, ਲੋਕਾਂ ਅਕਾਲੀ ਦਲ ਨੂੰ ਵੋਟਾਂ ਪਾ ਦੇਣੀਆਂ।
ਜੀ ਜੀ
ਤੇ ਇਹ ਜਦੋਂ 2015 ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਦੋਂ ਬੇਅਦਬੀ ਹੋਈ ਆ, ਬਹਿਬਲ ਕਲਾਂ ਬਰਗਾੜੀ ਲੋਕਾਂ ਦੇ ਉੱਤੇ ਸੰਗਤ ਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਦੇ ਉੱਤੇ ਗੋਲੀਆਂ ਚਲਵਾਈਆਂ, ਸਾਡੇ ਸਿੰਘ ਸ਼ਹੀਦ ਕੀਤੇ, ਤੇ ਜਿਹੜੇ ਬੇਅਦਬੀ ਦੇ ਦੋਸ਼ੀ ਸੀ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ, ਸਗੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ। ਉਹਦਾ ਕਰਕੇ ਵੇਖੋ, ਜਿਹੜੇ ਗੁਰੂ ਮਹਾਰਾਜ ਨੇ ਰਾਜ ਦੇਣਾ, ਜਦੋਂ ਆਪਾਂ ਗੁਰੂ ਮਹਾਰਾਜ ਨਾਲ ਮੱਥਾ ਲਾ ਲਾਂਗੇ, ਫਿਰ ਭਰਾ ਜੀ ਰਾਜ ਜਿਹੜਾ ਵਾ ਉਹ ਕਦੀ ਵੀ ਉਸ ਘਰ 'ਚ ਨਹੀਂ ਵੜ ਸਕਦਾ ਜਿਹੜੇ ਘਰ 'ਚ ਗੁਰੂ ਮਹਾਰਾਜ ਦੀ ਸਤਿਕਾਰ ਨਾ ਹੋਵੇ, ਗੁਰੂ ਮਹਾਰਾਜ ਦੀ ਇੱਜ਼ਤ ਨਾ ਹੋਵੇ। ਸੁਖਬੀਰ ਸਿੰਘ ਬਾਦਲ ਨੇ ਜੋ ਕੀਤਾ ਉਹਦਾ ਕਰਕੇ ਅਕਾਲੀ ਦਲ ਹਾਸ਼ੀਏ ਤੇ ਆ ਗਿਆ। ਇਹ ਤੇ ਕਹਿੰਦੇ ਨਾ ਅਕਾਲੀ ਦਲ 2 ਨੰਬਰ ਤੇ ਆਇਆ, ਸਰਵਾਈਵ, ਇਹ ਸਰਵਾਈਵ ਨਹੀਂ ਹੋਇਆ, ਅਕਾਲੀ ਦਲ ਖੂੰਜੇ ਲੱਗ ਗਿਆ। ਮੈਂ ਇਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਦਾ, ਪੰਜਾਬ 'ਚ ਸਰਕਾਰ ਬਣ ਜਾਣੀ ਕਾਂਗਰਸ ਦੀ, ਸਾਰੀਆਂ ਸੀਟਾਂ ਜਿੱਤਣੀਆਂ ਕਾਂਗਰਸ।
ਜੀ
ਤਰਨਤਾਰਨ ਦੀਆਂ ਇਹ ਸੀਟਾਂ ਚਾਰੇ, ਪੱਟੀ, ਖਡੂਰ ਸਾਹਿਬ, ਖੇਮਕਰਨ, ਤਰਨਤਾਰਨ ਸਾਹਿਬ, ਇਹ ਹਮੇਸ਼ਾ ਅਕਾਲੀ ਦਲ ਜਿੱਤਦਾ ਰਿਹਾ।
ਜੀ
ਲੋਕ ਹਮੇਸ਼ਾ ਇਹੋ ਕਹਿੰਦੇ ਰਹੇ ਵੀ ਅਸੀਂ ਤੇ ਤੱਕੜੀ ਦੇ ਨਾਲ ਆ, ਅਸੀਂ ਤੇ ਪੰਥ ਦੇ ਨਾਲ ਆ। ਅੱਜ ਜਿਹੜੀ ਇਹ ਜਿੱਤ ਹੋਈ ਆ ਨਾ, ਇਹ ਵੇਖੋ ਲੋਕੀ, ਪੰਥਕ ਲੋਕ ਆਮ ਆਦਮੀ ਪਾਰਟੀ ਦੇ ਹਿੱਤ 'ਚ ਖਲੋਗੇ। ਕਿਉਂ ਖਲੋਗੇ?
ਜੀ
ਲੋਕਾਂ ਵੇਖਿਆ ਬੱਚਿਆਂ ਨੂੰ ਰੁਜ਼ਗਾਰ ਮਿਲਿਆ, ਲੋਕਾਂ ਵੇਖਿਆ ਗਰੀਬਾਂ ਦਾ, ਬੇਸਹਾਰਿਆਂ ਦਾ ਫ੍ਰੀ ਦੇ ਵਿੱਚ ਇਲਾਜ ਹੋਇਆ, ਲੋਕਾਂ ਵੇਖਿਆ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋਈ, ਲੋਕਾਂ ਵੇਖਿਆ ਸਾਡੇ ਇਲਾਕੇ ਦੇ ਸਕੂਲ ਬਣੇ, ਸਕੂਲਾਂ 'ਚ ਟੀਚਰ ਆਏ, ਲੋਕਾਂ ਵੇਖਿਆ 13,000 ਦੇ ਕਰੀਬ ਟੀਚਰ ਰੈਗੂਲਰ ਕੀਤੇ, ਲੋਕਾਂ ਵੇਖਿਆ ਵੀ ਹਰ ਇੱਕ ਵਿਅਕਤੀ ਦੀ ਸੁਣਵਾਈ ਹੋਣੀ ਸ਼ੁਰੂ ਹੋ ਗਈ।
ਜੀ
ਨਹੀਂ ਤੇ ਸਰਕਾਰਾਂ ਦੇ ਵਿੱਚ ਜਿਹੜਾ ਐਮਐਲਏ ਹੀ, ਐਮਐਲਏ ਹਲਕੇ ਦਾ ਮਾਲਕ ਹੀ, ਜੋ ਮਰਜ਼ੀ ਉਹਨੇ ਕਰ ਦੇਣਾ, ਉੱਤੇ ਸੀਐਮ ਨੇ ਉਸ ਗੱਲ ਨੂੰ ਮਨਜ਼ੂਰ ਕਰ ਲੈਣਾ। ਹੁਣ ਜੇ ਕਿਸੇ ਨਾਲ ਕੋਈ ਵਧੀਕੀ ਹੁੰਦੀ ਹੈ, ਉਹਨੂੰ ਇਨਸਾਫ ਮਿਲਦਾ ਵਾ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੁੰਦੀ। ਲੋਕਾਂ ਨੂੰ ਜਿਹੜਾ ਵਾ ਉਹ ਗੱਲ ਲੋਕ ਰੱਖਦੇ ਆ ਤੇ ਲੋਕਾਂ ਦੀ ਗੱਲ ਸੁਣੀ ਵੀ ਜਾਂਦੀ ਆ, ਗੱਲ ਦਾ ਅਸਰ ਵੀ ਹੁੰਦਾ।
ਜੀ।
ਤੇ ਲੋਕਾਂ ਨੇ ਡਿਵੈਲਪਮੈਂਟ ਨੂੰ ਚੁਣਿਆ, ਲੋਕਾਂ ਨੇ ਰੁਜ਼ਗਾਰ ਨੂੰ ਚੁਣਿਆ, ਪੰਥਕ ਲੋਕਾਂ ਨੇ ਪੰਥਕ ਸੋਚ ਵਾਲੀ ਪਾਰਟੀ ਨੂੰ ਚੁਣਿਆ।
ਭੁੱਲਰ ਸਾਹਿਬ, ਜੇ ਪੰਥਕ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ, ਅਕਾਲੀ ਦਲ ਨਵਾਂ ਤੇ ਪੁਰਾਣਾ ਵੋਟਾਂ ਨੇੜੇ ਇਕੱਠਾ ਹੋ ਜਾਂਦਾ ਹੈ, ਬੀਜੇਪੀ ਨਾਲ ਅਲਾਈਅੰਸ ਹੋ ਜਾਂਦਾ ਹੈ, 2027 ਚ ਮੁਸ਼ਕਲ ਹੋ ਸਕਦੀ ਹੈ ਤੁਹਾਡੇ ਲਈ?
ਪਹਿਲੀ ਤੇ ਗੱਲ ਵੇਖੋ, ਜਦੋਂ ਘਰ 'ਚ ਵਖਰੇਵੇਂ ਪੈ ਜਾਣ ਨਾ, ਜਦੋਂ ਘਰ 'ਚ ਵੰਡੀਆਂ ਪੈ ਜਾਣ, ਕੋਈ ਇਕੱਠਾ ਹੁੰਦਾ ਨਹੀਂ ਹੁੰਦਾ।
ਜੀ
ਤੇ ਦੂਜਾ ਇਹ ਜਿਵੇਂ ਵਾਰਸ ਪੰਜਾਬ ਦੇ ਆ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਤਰ੍ਹਾਂ ਆ, ਇਹ ਨਹੀਂ ਵੀ ਇਕੱਲੀ ਅਕਾਲੀ ਦਲ ਦੀ ਵੋਟ ਡਿਵਾਈਡ ਹੋ ਕੇ ਉਧਰ ਚਲ ਗਈ ਆ।
ਜੀ
ਇਹ ਕੁਝ ਵੋਟ ਆਮ ਆਦਮੀ ਪਾਰਟੀ ਦੀ ਵੀ ਗਈ ਹੋਊਗੀ, ਕੁਝ ਕਾਂਗਰਸ ਦੀ ਵੀ ਗਈ ਆ, ਕੁਝ ਬੀਜੇਪੀ ਦੀ। ਜਦੋਂ ਕੋਈ ਨਵੀਂ ਪਾਰਟੀ ਜਾਂ ਕੋਈ ਨਵਾਂ ਕੈਂਡੀਡੇਟ ਹੁੰਦਾ ਆ, ਉਹਦੇ 'ਚ ਜਿਹੜਾ ਬੰਦਾ ਐਕਟਿਵ ਹੁੰਦਾ ਆ, ਉਹ ਜਦੋਂ ਰਾਬਤਾ ਕਰਦਾ ਲੋਕਾਂ ਨਾਲ, ਸਾਰੀਆਂ ਪਾਰਟੀਆਂ ਦੀਆਂ ਵੋਟਾਂ ਡਿਵਾਈਡ ਹੋ ਕੇ ਉਹਨੂੰ ਜਾਂਦੀਆਂ। ਇਕੱਲਾ ਅਕਾਲੀ ਦਲ ਦੀਆਂ ਵੋਟਾਂ ਨਹੀਂ ਡਿਵਾਈਡ ਹੋ ਕੇ ਗਈਆਂ ਵੀ ਇਹ ਸਾਰੇ ਇੱਕ ਹੋ ਜਾਣਗੇ ਤੇ ਉਹਦੇ ਨਾਲ ਕੋਈ ਆਮ ਆਦਮੀ ਪਾਰਟੀ ਨੂੰ ਫਰਕ ਪਊਗਾ।
ਜੀ। ਭੁੱਲਰ ਸਾਹਿਬ, ਇੱਕ ਗੱਲ ਹੋਰ, ਜਿਹੜਾ ਔਰਤਾਂ ਦੇ ਨਾਲ ਵਾਅਦਾ ਸੀਗਾ 1000 ਰੁਪਇਆ ਪ੍ਰਤੀ ਮਹੀਨਾ, ਫਿਰ ਉਸ ਨੂੰ ਵਧਾ ਕੇ 1100 ਕੀਤਾ ਗਿਆ, ਕੀ ਉਸ ਵਾਅਦੇ ਨੂੰ ਵਫਾ ਨਾ ਕਰਨ ਬਦਲੇ ਵੀ ਵੋਟ ਘਟੀ ਹੈ ਜਾਂ ਉਸ ਗੱਲ ਦਾ ਕੋਈ ਅਸਰ ਨਹੀਂ ਹੋਇਆ?
ਵੇਖੋ, ਲੋਕ ਜਿਹੜੇ ਆ ਨਾ, ਲੋਕਾਂ ਨੂੰ ਪਤਾ ਵਾ ਵੀ ਅਸੀਂ ਦਿੱਤੇ ਆ 5 ਸਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ, ਤੇ 5 ਸਾਲਾਂ ਦੇ ਵਿੱਚ ਜਿੰਨੀਆਂ ਗਰੰਟੀਆਂ ਸੀ ਤਕਰੀਬਨ ਪੂਰੀਆਂ ਕੀਤੀਆਂ, 1000 ਰੁਪਏ ਵਾਲੀ ਗਰੰਟੀ ਨੂੰ ਛੱਡ ਕੇ ਕੱਲੀ, ਜਿਹਦਾ ਤੁਸੀਂ ਜ਼ਿਕਰ ਕੀਤਾ।
ਜੀ।
ਬਾਕੀ ਜਿਹੜੇ ਕੰਮ ਨਹੀਂ ਵੀ ਕਹੇ, ਜਿਹੜਾ ਨਹਿਰੀ ਪਾਣੀ ਆ ਖੇਤਾਂ ਤੱਕ ਪਹੁੰਚਾਇਆ, ਖੇਤਾਂ 'ਚ ਕਿਸਾਨਾਂ ਨੂੰ 24 ਘੰਟੇ ਬਿਜਲੀ ਦਿੱਤੀ, ਜਿਹੜੇ ਆ ਇੰਨੀਆਂ ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ, ਉਹ ਗਰੰਟੀਆਂ ਤੋਂ ਬਾਹਰ ਹੀ। ਤੇ ਜਿਹੜਾ 1000 ਰੁਪਇਆ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ 2026 ਵਾਲਾ ਜਿਹੜਾ ਬਜਟ ਆ, ਉਹਦੇ 'ਚ ਭੈਣਾਂ ਵਾਸਤੇ ਇਹ ਜਿਹੜੀ ਸੁਗਾਤ ਆ, ਇਹ ਜਿਹੜਾ ਉਹਨਾਂ ਦਾ ਬਣਦਾ ਹੱਕ ਆ, ਇਹ ਭੈਣਾਂ ਨੂੰ ਜ਼ਰੂਰ ਦਿਆਂਗੇ। ਲੋਕਾਂ ਨੂੰ ਪਤਾ 5 ਸਾਲ ਦਿੱਤੇ ਆ ਤੇ 5 ਸਾਲਾਂ 'ਚ ਜੋ ਗਰੰਟੀਆਂ ਦਿੱਤੀਆਂ ਉਹ ਇਹ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਪੂਰੀਆਂ ਕਰਨਗੇ। ਬਾਕੀ ਇੱਥੇ ਮੈਂ ਇਹ ਭਰਾ ਜੀ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ ਹਮੇਸ਼ਾ ਜਿਹੜੀ ਸਰਕਾਰ ਸੱਤਾ 'ਚ ਹੋਵੇ ਨਾ, ਲੋਕ ਉਹਦੇ ਤੋਂ ਇੱਛਾਵਾਂ ਜ਼ਿਆਦੀਆਂ ਰੱਖਦੇ ਆ।
ਜੀ ਜੀ
ਉਹਦੇ ਤੋਂ ਹਰੇਕ ਨੂੰ ਹੁੰਦਾ ਵੀ ਮੇਰੀ ਗਲੀ ਬਣ ਜੇ, ਮੇਰੇ ਬੱਚੇ ਨੂੰ ਨੌਕਰੀ ਮਿਲ ਜੇ, ਸਾਡੇ ਲਾਗੇ ਕੋਈ ਹਸਪੀਟਲ ਜਾਂ ਮੁਹੱਲਾ ਕਲੀਨਿਕ ਬਣ ਜੇ। ਇੰਨੀਆਂ ਗੱਲਾਂ ਹੋਣ ਦੇ ਬਾਵਜੂਦ 4 ਸਾਲ ਸਰਕਾਰ ਲੰਘ ਗਈ ਆ। ਜੇ ਲੋਕ ਅੱਜ ਵੀ 12,000 ਦੀ ਲੀਡ ਤੇ ਆਮ ਆਦਮੀ ਪਾਰਟੀ ਨੂੰ Harmeet ਸਿੰਘ ਸੰਧੂ ਨੂੰ ਜਿਤਾਇਆ, ਇਹਦਾ ਮਤਲਬ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਸੰਤੁਸ਼ਟ ਨੇ, ਖੁਸ਼ ਨੇ। ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਬਣਾਈਆਂ ਪਾਲਿਸੀਆਂ ਤੋਂ ਲੋਕ ਸੰਤੁਸ਼ਟ ਨੇ, ਖੁਸ਼ ਨੇ ਤੇ ਉਸੇ ਚੀਜ਼ ਨੂੰ ਫਤਵਾ ਦਿੱਤਾ ਲੋਕਾਂ ਨੇ।
ਜੀ, ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸੈਟਿੰਗ ਸੀ, ਕਾਂਗਰਸ ਦੀ ਸਟੇਟਮੈਂਟ ਜਿਹੜੀ ਉਸ ਨੂੰ ਲੈ ਡੁੱਬੀ, ਇਹ ਇੰਡੀਆ ਅਲਾਈਅੰਸ ਦੇ ਇੱਕ ਪਾਰਟ ਸੀਗਾ ਕਿ ਇਹ ਸੀਟ ਆਮ ਆਦਮੀ ਪਾਰਟੀ ਨੂੰ ਦਵਾਈ ਜਾ ਸਕੇ।
ਇਹ ਵੇਖੋ ਵਿਰੋਧੀਆਂ ਦੀਆਂ ਕਹਿਣ ਦੀਆਂ ਗੱਲਾਂ, ਕੋਈ ਬੰਦਾ ਜਿਹੜਾ ਨੈਸ਼ਨਲ ਪਾਰਟੀ ਦਾ ਪੰਜਾਬ ਦਾ ਪ੍ਰਧਾਨ, ਉਹ ਕਿਉਂ ਕੋਈ ਆਪਸ ਦੇ ਵਿੱਚ ਤਾਲਮੇਲ ਰੱਖੂਗਾ ਜਾਂ ਕੋਈ ਉਹ ਕਿਉਂ ਕਰੂਗਾ? ਇਹ ਤੇ ਕੁਦਰਤੀ ਵੇਖੋ ਜਦੋਂ ਕੋਈ ਬੰਦਾ ਉਲਝਿਆ ਹੋਵੇ ਉਹਦੇ ਤੋਂ ਬਿਆਨ ਨਿਕਲ ਜੇ ਤੇ ਇਹ ਨੁਕਸਾਨ ਹੋਇਆ ਰਾਜਾ ਵੜਿੰਗ ਦਾ, ਆਪਦਾ ਨਿੱਜੀ ਨੁਕਸਾਨ ਵੀ ਹੋਇਆ, ਪਾਰਟੀ ਦਾ ਨੁਕਸਾਨ ਵੀ ਹੋਇਆ। ਤੇ ਜਿਹੜਾ ਬੰਦਾ ਇੱਕ ਵੱਡਾ ਲੀਡਰ ਹੋਵੇ ਉਹ ਕਿਹੜੀ ਗੱਲ ਤੋਂ ਦੂਜੀ ਪਾਰਟੀ ਦੇ ਲੀਡਰ ਦੀ ਮਦਦ ਕਰੂਗਾ? ਇਹ ਤੇ ਕੁਦਰਤੀ ਗੱਲਾਂ ਆ, ਕੁਦਰਤੀ ਬਿਆਨ ਨਿਕਲੇ ਆ ਤੇ ਉਹਦਾ ਵੱਡਾ ਨੁਕਸਾਨ ਝੱਲਣਾ ਪਿਆ ਪੂਰੀ ਕਾਂਗਰਸ ਪਾਰਟੀ ਨੂੰ।
ਕੀ ਤੁਹਾਨੂੰ ਇਸ ਗੱਲ ਦਾ ਫਾਇਦਾ ਹੋਇਆ? ਕੀ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਬੈਨੀਫਿਟ ਹੋਇਆ ਜੋ ਕਾਂਗਰਸ ਦੀ ਪੋਸਟਰ ਪੋਲਿਟਿਕਸ ਹੋਵੇ, ਚਾਹੇ ਉਹ ਉਹਨਾਂ ਦੀ ਸਟੇਟਮੈਂਟਸ ਹੋਣ?
ਨਹੀਂ ਵੇਖੋ, ਆਮ ਆਦਮੀ ਪਾਰਟੀ ਨੂੰ ਮੈਂ ਇਕੱਲਾ ਨਹੀਂ ਕਹਿ ਸਕਦਾ, ਜਿੰਨੇ ਕੈਂਡੀਡੇਟ ਖੜੇ ਆ ਉਹ ਜਿਹੜੀ ਕਾਂਗਰਸ ਦੀ ਵੋਟ ਉਹ ਡਿਵਾਈਡ ਹੋ ਕੇ ਦੂਜਿਆਂ 'ਚ ਵੀ ਡਿਵਾਈਡ ਹੋਈ ਆ, ਉਹ ਭਾਵੇਂ ਵਾਰਸ ਪੰਜਾਬ ਦੇ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਬੀਜੇਪੀ ਆ।
ਠੀਕ ਹੈ। ਦੋ ਵਾਰਿਸ ਪੰਜਾਬ ਦੇ ਕੈਂਡੀਡੇਟ ਨੂੰ ਇੰਨੀ ਵੋਟ ਪੈ ਜਾਣ ਦਾ ਕਾਰਨ ਕੀ ਹੈ?
ਹੁਣ ਦੇਖੋ ਗੱਲ ਇਹ ਆ, ਦਾਅਵਾ ਤੇ ਕਰਦੇ ਹੀ ਸਾਰੇ ਵੀ ਅਸੀਂ ਵੀ ਜਿੱਤਾਂਗੇ, ਭਾਵੇਂ ਬੀਜੇਪੀ ਵੱਲੋਂ ਅਸੀਂ ਕੋਈ ਕੈਂਡੀਡੇਟ, ਭਾਵੇਂ ਅਕਾਲੀ ਦਲ ਵੱਲੋਂ, ਭਾਵੇਂ ਕਾਂਗਰਸ ਵੱਲੋਂ, ਭਾਵੇਂ ਹੋਰ ਵੀ ਜਿਹੜੇ ਕੈਂਡੀਡੇਟ ਖੜੇ ਸੀ, ਉਹ ਸਾਰੇ ਦਾਅਵੇ ਕਰਦੇ ਸੀ ਵੀ ਅਸੀਂ ਜਿੱਤਾਂਗੇ।
ਹੂੰ ਹੂੰ ਹੂੰ
ਬਾਕੀ ਜਿਹੜੀ ਜਿੱਤ ਹਾਰ ਆ ਉਹ ਤੈਅ ਕਰਨੀ ਆ ਸੰਗਤ ਨੇ, ਲੋਕਾਂ ਨੇ, ਪਬਲਿਕ ਨੇ।
ਜੀ ਜੀ
ਤੇ ਲੋਕਾਂ ਨੇ ਵੇਖੋ ਜੀ ਜਿਹੜੀ ਅੰਮ੍ਰਿਤਪਾਲ ਨੂੰ ਜਿੱਤ ਦਵਾਈ ਸੀ, ਉਦੋਂ ਵੇਖੋ ਕਿੱਡਾ ਵੱਡਾ ਮਾਰਜਨ ਆਇਆ ਸੀ।
ਹੂੰ
ਅੰਮ੍ਰਿਤਪਾਲ ਜੇਲ੍ਹ 'ਚ ਹੀ, ਲੋਕਾਂ ਨੇ ਇੱਕ ਤਰਫੀ ਜਿੱਤ ਕਰਾਤੀ। ਜਿੱਤ ਇਸੇ ਕਰਕੇ ਕਰਾਤੀ, ਲੋਕਾਂ ਦੇ ਮਨਾਂ 'ਚ ਇਹ ਸੀ ਵੀ ਕਿਸੇ ਦਾ ਪੁੱਤ ਜੇ ਜੇਲ੍ਹ 'ਚ ਬੈਠਾ, ਜੇ ਸਾਡੀ ਵੋਟ ਪਾਉਣ ਨਾਲ ਜੇਲ੍ਹ 'ਚੋਂ ਬਾਹਰ ਆ ਜਾਂਦਾ ਤੇ ਸਾਨੂੰ ਵੋਟ ਪਾਉਂਦਿਆਂ ਕੀ ਹੁੰਦਾ ਆ।
ਜੀ
ਤੇ ਲੋਕਾਂ ਨੇ ਵੋਟ ਕਰਤੀ, ਉਦੋਂ ਜਿਤਾਤਾ। ਹੁਣ ਉਹੋ ਹੀ ਵੇਖੋ ਹਲਕਾ ਉਹ ਕਿੱਥੋਂ ਕਿੱਥੇ ਆ ਗਿਆ ਵਾ। ਹੁਣ ਤੇ ਸਗੋਂ ਘਟੀ ਆ, ਹੁਣ ਤੇ ਕਿੰਨੀਆਂ ਧਿਰਾਂ ਇਕੱਠੀਆਂ ਹੋ ਗਈਆਂ ਤਾਂ ਵੀ ਵੋਟ ਘਟੀ ਆ, ਅੱਗੇ ਨਾਲੋਂ ਕਿੰਨੇ ਪਰਸੈਂਟ ਘਟ ਗਈ ਆ ਵੋਟ।
ਜੀ। ਔਰ ਭੁੱਲਰ ਸਾਹਿਬ, ਇੱਕ ਗੱਲ ਇਹ ਹੈ ਕਿ 2027 ਦੇ ਲਈ ਆਪਣੀ ਮੁੱਖ ਚੁਣੌਤੀ ਕਿਸ ਪਾਰਟੀ ਨੂੰ ਮੰਨ ਰਹੇ ਹੋ?
ਪ੍ਰਮਾਤਮਾ ਕਿਰਪਾ ਕਰੇ। ਵੇਖੋ ਜੀ, ਇਹ ਕਿਰਪਾ ਕਰਨੀ ਆ ਸੰਗਤ ਨੇ। ਸੰਗਤ ਨੇ ਇਹ ਵੇਖਣਾ ਵਾ ਵੀ ਕੰਮ ਕਿਹਨੇ ਕੀਤੇ ਆ। ਕੰਮ ਕੀਤੇ ਆ ਆਮ ਆਦਮੀ ਪਾਰਟੀ ਨੇ। ਦੂਜਾ, ਜਦੋਂ ਜਲੰਧਰ ਵਾਲੀ ਇਲੈਕਸ਼ਨ ਸੀ ਮਹਿੰਦਰ ਭਗਤ ਜੀ ਦੀ, ਉਦੋਂ ਵੀ ਵਿਰੋਧੀ ਸਾਰੇ ਰਲ ਮਿਲ ਕੇ ਕਹਿੰਦੇ ਸੀ ਇਹ ਜੀ ਸੈਮੀ ਫਾਈਨਲ ਆ, 2027 ਫਾਈਨਲ ਆ। ਉਹਦੇ ਬਾਅਦ ਆ ਗਈ ਲੁਧਿਆਣੇ ਸੰਜੀਵ ਅਰੋੜਾ ਜੀ ਵਾਲੀ ਇਲੈਕਸ਼ਨ, ਉਦੋਂ ਵੀ ਵਿਰੋਧੀ ਇਹੋ ਕਹਿੰਦੇ ਰਹੇ ਵੀ ਇਹ ਸੈਮੀ ਫਾਈਨਲ ਹੈ ਜੀ, 27 ਵਾਲਾ ਫਾਈਨਲ ਆ। ਮੁੜ ਕੇ ਉਹ ਵੀ ਸੰਜੀਵ ਅਰੋੜਾ ਜੀ ਜਿੱਤ ਗਏ। ਪਹਿਲਾਂ ਮਹਿੰਦਰ ਭਗਤ ਜੀ ਨੂੰ ਜਿਤਾਤਾ ਜਲੰਧਰ ਤੋਂ ਸੰਗਤ ਨੇ। ਇਹ ਸੰਜੀਵ ਅਰੋੜਾ ਜੀ 2022 ਵਾਲੀ ਜਿਹੜੀ ਲੀਡ ਸੀ, ਉਹਦੇ ਨਾਲੋਂ ਡਿਉਢੀ ਲੀਡ ਕਰਤੀ ਲੁਧਿਆਣੇ ਦੇ ਲੋਕਾਂ ਨੇ। ਮੁੜ ਕੇ ਆ ਗਈ ਤਰਨਤਾਰਨ ਵਾਲੀ ਬਾਈ ਇਲੈਕਸ਼ਨ। ਹੁਣ ਤਰਨਤਾਰਨ ਵਾਲੀ ਬਾਈ ਇਲੈਕਸ਼ਨ ਚ ਅਕਾਲੀ, ਕਾਂਗਰਸੀ, ਬੀਜੇਪੀ, ਹੋਰ ਵੀ ਪਾਰਟੀਆਂ ਵਾਲੇ ਇਹੋ ਕਹਿੰਦੇ ਰਹੇ ਵੀ 27 ਦਾ ਇਹ ਸੈਮੀ ਫਾਈਨਲ ਹੈ ਜੀ, ਤੇ ਸੰਗਤ ਨੇ ਇੱਥੇ ਵੀ ਫਤਵਾ ਦੇ ਦਿੱਤਾ। ਫਿਰ 27 ਚ ਮਹਾਰਾਜ ਕਿਰਪਾ ਕਰੂ, ਇੱਕ ਤਰਫੀ ਆਮ ਆਦਮੀ ਪਾਰਟੀ ਜਿੱਤੂਗੀ। ਜਿਵੇਂ 2022 ਚ 92 ਐਮਐਲਏ ਜਿੱਤੇ ਆ, ਇੱਕ ਤਰਫਾ ਨਿਰਵਿਰੋਧ ਸਾਡੀ ਆਮ ਆਦਮੀ ਪਾਰਟੀ ਬਹੁਮਤ ਦੇ ਵਿੱਚ ਆਈ ਆ। ਪੰਜਾਬ ਦੀ ਸੰਗਤ 92 ਤੋਂ ਵੀ ਵੱਧ ਐਮਐਲਏ ਜਿਤਾਊ ਤੇ ਵੱਡੀ ਲੀਡ ਨਾਲ ਸਾਰੇ ਐਮਐਲਏ ਜਿੱਤ ਕੇ ਫਿਰ ਵਿਧਾਨ ਸਭਾ ਜਾਣਗੇ। ਸਰਦਾਰ ਭਗਵੰਤ ਸਿੰਘ ਮਾਨ ਫਿਰ ਤੋਂ ਰਿਪੀਟ ਕਰਨਗੇ, ਆਮ ਆਦਮੀ ਪਾਰਟੀ ਰਿਪੀਟ ਕਰੂਗੀ।
ਭੁੱਲਰ ਸਾਹਿਬ, ਕਹਿੰਦੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਪਰ ਸੰਧੂ ਵਰਗੇ ਖਾਸ ਲੋਕਾਂ ਨੂੰ ਕਿਉਂ ਚੁਣਨਾ ਪਿਆ?
ਵੇਖੋ, ਗੱਲ ਇਹ ਆ, ਹਰਮੀਤ ਸਿੰਘ ਸੰਧੂ ਲਗਭਗ ਸਾਲ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜੇ ਬੇਅਦਬੀ ਦੇ ਮੁੱਦਿਆਂ ਤੇ ਨਿਆਂ ਨਹੀਂ ਕਰਾਏ, ਉਹਨੂੰ ਵੇਖਦਿਆਂ ਰੋਸ ਚ ਆ ਕੇ ਨਾ ਅਸਤੀਫਾ ਦੇਤਾ ਹੈ।
ਜੀ।
ਅਸਤੀਫਾ ਦੇ ਕੇ ਲਗਭਗ ਸਾਲ ਹੋ ਗਿਆ ਸਿਆਸਤ ਤੋਂ ਸਾਈਡ ਤੇ ਹੋ ਕੇ ਆਪਦੇ ਘਰ ਬੈਠੇ ਸੀ। ਤੇ ਜੇ ਹੁਣ ਵੇਖੋ ਜੀ, ਸਾਡਾ ਜਿਹੜਾ ਐਮਐਲਏ ਸਾਹਿਬ ਸਨ ਸਰਦਾਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਡੈਥ ਹੋ ਗਈ, ਤੇ ਜੇ ਤਰਨਤਾਰਨ ਦੇ ਲੋਕਾਂ ਨੇ ਆਵਾਜ਼ ਦਿੱਤੀ ਵੀ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿਓ, ਸਰਵੇ ਕਰਵਾਇਆ, ਉਹਦੇ ਚ ਹਰਮੀਤ ਸਿੰਘ ਸੰਧੂ ਦਾ ਨਾਂ ਆਇਆ, ਤੇ ਜੇ ਲੋਕ ਕਹਿੰਦੇ ਆ ਤੇ ਹਰਮੀਤ ਸਿੰਘ ਸੰਧੂ ਵੀ ਵਿਲਿੰਗ ਹੋ ਗਿਆ ਵੀ ਮੈਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਦਾ, ਤੇ ਇਹਦੇ 'ਚ ਤਾਂ ਕੋਈ ਏਡਾ ਵੱਡਾ ਮੈਟਰ ਨਹੀਂਗਾ, ਏਡੀ ਵੱਡੀ ਗੱਲ ਨਹੀਂਗੀ।
ਜੀ। ਜੀ। ਜੀ।
ਜੇ ਲੋਕ ਕਹਿਣ, ਆਮ ਆਦਮੀ ਪਾਰਟੀ ਦੇ ਚੱਲਦੀ ਲੋਕਾਂ ਦੇ ਕਹਿਣ ਤੇ ਆ, ਜੋ ਲੋਕ ਕਹਿੰਦੇ, ਜੇ ਬਜਟ ਪੇਸ਼ ਕੀਤਾ ਪਹਿਲਾਂ, ਉਹ ਵੀ ਲੋਕਾਂ ਦੇ ਕਹਿਣ ਤੇ ਕੀਤਾ, ਲੋਕਾਂ ਦੇ ਅਨੁਸਾਰ ਆ। ਹੁਣ ਜਦੋਂ ਹੜ੍ਹ ਆਏ ਆ, ਲੋਕਾਂ ਕਿਹਾ ਵੀ ਜਿਹਦਾ ਖੇਤ ਉਹਦੀ ਰੇਤ ਪਾਲਿਸੀ ਬਣਾਓ ਜੀ, ਸਾਨੂੰ ਰੇਤ ਚੁੱਕਣ ਦੇ ਹੱਕ ਦਿਓ। ਪੁਰਾਣੀਆਂ ਸਰਕਾਰਾਂ ਜੇ ਕੋਈ ਚਮਚਾ ਵੀ ਰੇਤ ਦਾ ਚੁੱਕਦਾ, ਉਸ ਵੇਲੇ ਪਰਚਾ ਦਰਜ ਹੁੰਦਾ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੀ ਮੰਗ ਤੇ ਜਿਹਦਾ ਖੇਤ ਉਹਦੀ ਰੇਤ ਤਹਿਤ ਪਾਲਿਸੀ ਬਣਾਈ। ਲੋਕਾਂ ਦੇ ਚਲੋ ਨੁਕਸਾਨ ਤੇ ਬੜੇ ਹੋਏ ਆ, ਪਰ ਉਹਦੇ ਨਾਲ ਕੁਝ ਨਾ ਕੁਝ ਲੋਕਾਂ ਨੂੰ ਫਾਇਦਾ ਮਿਲਿਆ। ਲੋਕਾਂ ਨੇ ਆਪਦੇ ਖੇਤ ਚੋਂ ਨਾਲੇ ਰੇਤ ਚੁੱਕ ਕੇ ਪੈਸੇ ਵੱਟ ਲਏ, ਨਾਲੇ ਆਪਦੀ ਕਣਕ ਬੀਜ ਲਈ, ਨਹੀਂ ਤਾਂ ਅਜੇ ਤੱਕ ਜ਼ਮੀਨਾਂ ਨਹੀਂ ਬਣਨੀਆਂ।
ਜੀ।
ਤੇ ਇਹ ਜਿਹੜੀ ਪਾਰਟੀ ਆ, ਸਰਕਾਰ ਆ ਆਮ ਆਦਮੀ ਪਾਰਟੀ ਦੀ, ਇਹ ਲੋਕਾਂ ਦੇ ਕਹੇ ਅਨੁਸਾਰ ਵੱਧ ਫੈਸਲੇ ਲੈਂਦੀ ਆ। ਥੱਲੇ ਸਰਵੇ 'ਚ ਲੋਕਾਂ ਨੇ ਆਵਾਜ਼ ਦਿੱਤੀ ਹਰਮੀਤ ਸਿੰਘ ਸੰਧੂ ਦੀ, ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਜੁਆਇਨ ਕਰਾ ਲਿਆ, ਤੇ ਇਹਦੇ 'ਚ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹ ਤਾਂ ਹੀ ਜੇ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਵਿੱਚ ਹੁੰਦਾ, ਉਹਨਾਂ ਦਾ ਕੈਂਡੀਡੇਟ ਹੁੰਦਾ ਤੇ ਉੱਥੋਂ ਸ਼ਾਮਲ ਇੱਧਰ ਹੁੰਦਾ, ਤੇ ਫਿਰ ਗੱਲ ਹੀ। ਹਰਮੀਤ ਸਿੰਘ ਸੰਧੂ ਤੇ ਹੈਂਡ ਫ੍ਰੀ ਹੋ ਕੇ ਘਰ 'ਚ ਬੈਠਾ ਸੀ, ਉਹ ਤੇ ਐਕਟਿਵ ਨਹੀਂ ਸਿਆਸਤ ਦੇ ਵਿੱਚ। ਨਾ Harmeet ਸਿੰਘ ਸੰਧੂ ਨੇ ਸਰਪੰਚੀ 'ਚ ਕੋਈ ਦਿਲਚਸਪੀ ਵਿਖਾਈ, ਨਾ Harmeet ਸਿੰਘ ਸੰਧੂ ਨੇ ਮੁੜ ਕੇ ਅਗਾਂਹ ਨਗਰ ਕੌਂਸਲ ਦੀ ਐਮਸੀ ਇਲੈਕਸ਼ਨ ਆਈ, ਉਹ 'ਚ ਦਿਲਚਸਪੀ ਵਿਖਾਈ, ਵੀ ਕੋਈ ਉਹਨਾਂ ਨੇ ਕਿਸੇ ਪਾਰਟੀ ਦੀ ਸਪੋਰਟ ਨਹੀਂ ਕੀਤੀ, ਵੀ ਚੁੱਪ ਕਰਕੇ ਘਰੇ ਬੈਠੇ ਹਨ ਅਕਾਲੀ ਦਲ ਤੋਂ ਅਸਤੀਫਾ ਦੇ ਕੇ।
ਜੀ ਖੈਰ ਭੁੱਲਰ ਸਾਹਿਬ, ਸ਼ੁਕਰੀਆ ਔਰ ਤੁਹਾਨੂੰ ਤੁਹਾਡੀ ਪਾਰਟੀ ਨੂੰ ਜਿੱਤ ਮੁਬਾਰਕ ਜਿਹੜੀ ਤੁਸੀਂ ਇਸ ਬਾਈਪੋਲ ਦੇ ਵਿੱਚ ਜਿੱਤੀ ਹੈ। ਇੱਕ ਗੱਲ ਜ਼ਰੂਰ ਦੱਸ ਦਿਓ, ਹੁਣ ਫਿਗਰ ਕਿੰਨੀ ਹੋ ਗਈ ਹੈ ਟੋਟਲ ਤੁਹਾਡੇ ਐਮਐਲਏਜ਼ ਦੀ?
ਮੈਨੂੰ ਲੱਗਦਾ ਹੁਣ ਸਾਡੇ 2-3 ਐਮਐਲਏ ਵੱਧ ਗਏ, ਭਾਵੇਂ ਇਹ ਸੀਟਾਂ ਸਾਡੀਆਂ ਹੀ, ਤਰਨਤਾਰਨ ਵਾਲੀ ਵੀ ਸੀਟ ਸਾਡੀ ਹੀ ਜਿਹੜੀ ਆਪਣੀ ਲੁਧਿਆਣੇ ਵਾਲੀ ਸੀਟ ਉਹ ਵੀ ਸਾਡੀ ਹੀ ਜਲੰਧਰ ਵਾਲੀ ਸੀਟ ਵੀ ਸਾਡੀ ਹੀ, ਬਾਕੀ ਜਿਹੜੀਆਂ ਬਾਈਪੋਲ ਦੇ ਵਿੱਚ ਸਾਡੀ ਜਿਹੜੀ ਆ ਆਪਣੀ ਗਿੱਦੜਬਾਹੇ ਵਾਲੀ ਅਸੀਂ ਜਿੱਤੇ ਆ, ਡੇਰੇ ਬਾਬੇ ਨਾਨਕ ਵਾਲੀ ਜਿੱਤੇ ਆ, ਚੱਬੇਵਾਲ ਵਾਲੀ ਜਿੱਤੇ ਆ।
ਗਿੱਦੜਬਾਹਾ ਪਲੱਸ ਹੋ ਗਈ।
ਸਾਡੇ 94 ਦੇ ਕਰੀਬ ਐਮਐਲਏ ਹੋ ਗਏ, 2 ਸੀਟਾਂ ਸਾਡੀਆਂ ਵੱਧ ਗਈਆਂ।
ਠੀਕ ਹੈ ਜੀ ਭੁੱਲਰ ਸਾਹਿਬ, ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ।
ਹਾਂ।
ਸੋ ਇਹ ਸਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਤਮਾਮ ਸਵਾਲਾਂ ਦੇ ਜਵਾਬ ਦਿੱਤੇ। ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।